ਸਤਿ ਸ੍ਰੀ ਅਕਾਲ। ਮੈਂ ਮਹੰਤ ਬਾਬਾ ਪ੍ਰਗਟ ਦਾਸ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਸਰਦਾਰ ਗੁਰਜੀਤ ਸਿੰਘ ਫੌਜੀ ਸਾਹਿਬ ਖੇੜੀ ਨਗਾਈਆਂ, ਜੋ ਕਿ ਸਮਾਣੇ B S N L tower ਤੇ ਬੈਠਿਆਂ ਨੂੰ ਕਈ ਮਹੀਨੇ ਹੋ ਗਏ ਹਨ, ਜੋ ਕਿ ਬਾਰਾਂ ਅਕਤੂਬਰ ਤੋਂ ਲੈ ਕੇ ਅੱਜ ਅੱਠ ਫਰਵਰੀ ਹੋ ਚੁੱਕੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਉਹ ਟਾਵਰ ਤੇ ਬੈਠੇ ਨੇ ਤੇ ਕੱਲ੍ਹ ਨੂੰ ਭਾਵ ਕਿ ਨੌਂ ਫਰਵਰੀ ਨੂੰ ਸਮਾਣਾ ਟਾਵਰ ਤੇ ਇਕੱਠ ਰੱਖਿਆ ਗਿਆ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜੋ ਬੇਅਦਬੀ ਰੋਕਣ ਦਾ ਕਾਨੂੰਨ ਬਣ ਸਕੇ ਅਤੇ ਹਰ ਇੱਕ ਦੀ ਚੜ੍ਹਦੀ ਕਲਾ ਦੀ ਆਪਾਂ ਅਰਦਾਸ ਕਰ ਸਕੀਏ। ਸਾਰੀਆਂ ਸੰਗਤਾਂ ਨੇ ਪਹੁੰਚ ਕੇ ਲਾਹਾ ਪ੍ਰਾਪਤ ਕਰਨਾ ਜੀ। ਬਹੁਤ ਬਹੁਤ ਸੰਗਤ ਦਾ ਧੰਨਵਾਦ।